ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪੋਸੂ ਦੀ ਕਾਰ ਲਗਾਤਾਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਜਨ ਜਨ ਤੱਕ, ਘਰ ਘਰ ਤੱਕ, ਮੁਹੱਲਿਆਂ ਤੱਕ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪਹੁੰਚਾਉਣ ਵਾਸਤੇ ਲਗਾਤਾਰ ਚੱਲ ਰਹੀ ਹੈ। ਪੋਸੂ ਦੀ ਕਾਰ ਸਵੇਰੇ ਨਿਕਲਦੀ ਹੈ ਔਰ ਸ਼ਾਮ ਨੂੰ ਆਪਣੇ ਸਾਰੇ ਜਿਹੜੇ ਟੀਚੇ ਹੁੰਦੇ ਆ, ਉਹਨਾਂ ਦੇ ਜਿਹੜੇ ਆਬਜੈਕਟ ਹੁੰਦੇ ਆ, ਜਿੱਥੇ ਜਿੱਥੇ ਉਹਨੇ ਜਾਣਾ ਹੁੰਦਾ ਹੈ, ਉੱਥੇ ਮੀਟਿੰਗਸ ਕਰਕੇ ਸ਼ਾਮ ਨੂੰ ਘਰ ਆਉਂਦੀ ਹੈ। ਜਿਵੇਂ ਸਰੀਰ ਹੈ, ਉਸੇ ਤਰ੍ਹਾਂ ਹੀ ਇਹ ਮਸ਼ੀਨਰੀ ਹੈ। ਚਲਦੇ ਚਲਦੇ ਸਰੀਰ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਨੇ ਔਰ ਦੁਬਾਰਾ ਫਿਰ ਮੈਡੀਸਨ ਲੈਂਦੇ ਆ, ਮੈਡੀਸਨ ਤੋਂ ਬਾਅਦ ਫਿਰ ਠੀਕ ਹੋ ਜਾਂਦੀਆਂ। ਇਹ ਤਾਂ ਫਿਰ ਮਸ਼ੀਨਰੀ ਹੈ, ਕੁਝ ਵੀ ਕਦੇ ਵੀ ਗੜਬੜ ਹੋ ਸਕਦੀ ਹੈ। ਸੋ ਪਿਛਲੇ ਦਿਨੀ ਪੋਸੂ ਦੀ ਕਾਰ ਜਿਹੜੀ ਹੈ, ਉਸ ਦੇ ਉੱਪਰ ਸਰਵਿਸ ਕਰਵਾਉਣ ਗਿਆ, ਬਹੁਤ ਸਾਰੇ ਜਦੋਂ ਖਰਚੇ ਦੀ ਲਿਸਟ ਆਈ ਹੈ ਤਾਂ ਉਸ ਵੇਲੇ ਜੱਸਲ ਸਾਹਿਬ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਜਿੰਨੇ ਵੀ ਸਤਿਕਾਰਯੋਗ ਮੈਂਬਰ ਨੇ, ਉਹਨਾਂ ਲਈ ਇੱਕ ਮੈਸੇਜ ਜਿਹੜਾ ਹੈ ਉਹ ਟਾਈਪ ਕੀਤਾ ਹੈ ਔਰ POSU-NAMA ਚੈਨਲ ਦੇ ਉੱਪਰ ਔਰ ਪਰਸਨਲੀ ਵੀ ਬਹੁਤ ਸਾਰੇ ਮਤਲਬ ਜਿਹੜੇ WhatsApp ਸੀ ਉਹਨਾਂ ਦੇ ਉੱਪਰ ਪਾਇਆ ਗਿਆ। ਔਰ ਉਹ ਜੱਸਲ ਸਾਹਿਬ ਦੇ ਇੱਕ ਮੈਸੇਜ ਦੇ ਨਾਲ ਹੀ ਧੜਾ ਧੜ ਜਿਹੜੀ ਮਦਦ ਹੈ ਔਰ ਗੱਡੀ ਦੇ ਖਰਚੇ ਦੀ ਭਰਪਾਈ ਵਾਸਤੇ ਉਹ ਆਉਣੀ ਸ਼ੁਰੂ ਹੋ ਚੁੱਕੀ ਹੈ। ਔਰ ਇਹਦੇ ਵਿੱਚ ਪਿਛਲੇ ਐਪੀਸੋਡ ਦੇ ਵਿੱਚ ਵੀ ਦੱਸਿਆ ਸੀ ਕਿ ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਮਦਦ ਕੀਤੀ ਹੈ, ਔਰ ਉਸ ਦੇ ਵਿੱਚ ਮੈਂ ਦੱਸਿਆ ਸੀਗਾ ਕਿ ਸਭ ਤੋਂ ਪਹਿਲਾਂ ਜਿਹੜੀ ਮਦਦ ਆਈ ਸੀਗੀ, ਉਹ ਮਤਲਬ ਸਹਿਯੋਗ ਕਰਨ ਵਾਲਿਆਂ ਦੀ, ਉਹ ਸੀਗੀ ਨਿਰਮਲ ਸਿੰਘ, ਜਿਹੜੇ ਕਿ ਜਨਰਲ ਸਕੱਤਰ ਨੇ, ਔਰ ਉਹਨਾਂ ਨੇ ਉਹ ਮਦਦ ਜਿਹੜੀ ਹੈ ਉਹ ਭੇਜੀ ਸੀ। ਔਰ ਉਸ ਮਦਦ ਤੋਂ ਬਾਅਦ ਬਹੁਤ ਸਾਰੇ ਦੋਸਤਾਂ ਨੇ ਹੋਰ ਬਹੁਤ ਸਾਰੀ ਮਦਦ ਜਿਹੜੀ ਹੈ ਉਹ ਜਦੇ ਹੀ ਜਿਹੜੀ ਹੈ ਉਹ ਭੇਜਣੀ ਸ਼ੁਰੂ ਕਰ ਦਿੱਤੀ ਹੈ। ਔਰ ਤਕਰੀਬਨ 47,000 ਤੋਂ ਵੱਧ ਜਿਹੜਾ ਹੈ, 48,000 ਦੇ ਕਰੀਬ ਜਿਹੜਾ ਹੈ ਇਸ ਗੱਡੀ ਦੇ ਟਾਇਰਾਂ ਤੇ ਖਰਚਾ ਆਇਆ, ਗੱਡੀ ਦੀ ਅਲਾਈਨਮੈਂਟ ਤੇ ਖਰਚਾ ਆਇਆ, ਸਰਵਿਸ ਤੇ ਖਰਚਾ ਆਇਆ, ਹੋਰ ਜੋ ਵੀ ਬ੍ਰੇਕ ਦੀ ਪ੍ਰੋਬਲਮ ਸੀ ਉਹ ਵੀ ਸੋਲਵ ਕੀਤੀ ਗਈ। ਟੋਟਲ ਮਿਲਾ ਕੇ 47 ਤੋਂ 48,000 ਰੁਪਏ ਦਾ ਜਿਹੜਾ ਖਰਚਾ ਹੈ ਉਹ ਤਕਰੀਬਨ ਇਸ ਗੱਡੀ ਦੀ ਮੁਰੰਮਤ ਵਾਸਤੇ ਇਹ ਜਿਹੜਾ ਕੀਤਾ ਗਿਆ ਹੈ। ਤਾਂ ਕਿ ਦਾਨੀ ਸੱਜਣਾ ਨੇ ਸੋਚਿਆ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖੜੋਤ ਨਾ ਆਵੇ, ਔਰ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਕਾਇਦਾ ਤੌਰ ਤੇ ਬਹੁਤ ਸਾਰੇ ਦੋਸਤਾਂ ਨੇ ਮਾਇਆ ਭੇਜੀ ਹੈ। ਔਰ ਉਸ ਤੋਂ ਬਾਅਦ ਮਾਇਆ ਦਾ ਸਿਲਸਿਲਾ ਜਿਹੜਾ ਦਾਨੀ ਸੱਜਣਾ ਦਾ ਹੈ, ਉਹ ਅੱਜ ਵੀ ਬਰਕਰਾਰ ਹੈ। ਜਿਵੇਂ ਮੈਂ ਪਿਛਲੇ ਐਪੀਸੋਡ ਦੇ ਵਿੱਚ ਕੁਛ ਇੱਕ ਨਾਮ ਲਿੱਤੇ ਸੀ, ਔਰ ਉਸ ਤੋਂ ਬਾਅਦ ਸਾਡੇ ਜੇ ਗੱਲ ਕਰੀਏ ਤਾਂ ਇੰਜੀਨੀਅਰ ਕਮਲਜੀਤ ਸਿੰਘ ਜਲੰਧਰ ਤੋਂ, ਉਹਨਾਂ ਨੇ 2100 ਰੁਪਈਆ ਜਿਹੜਾ ਹੈ ਉਹ ਭੇਜਿਆ ਹੈ। ਔਰ ਸਤਨਾਮ ਸਿੰਘ ਮਾਨਾਪੱਤੀ ਚੀਮਾ ਜ਼ਿਲ੍ਹਾ ਸੰਗਰੂਰ ਤੋਂ ਉਹਨਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ 1100 ਰੁਪਈਆ ਭੇਜਿਆ ਹੈ। ਔਰ ਜੋਰਾਵਰ ਸਿੰਘ, ਉਹਨਾਂ ਨੇ 2000 ਰੁਪਈਆ ਭੇਜਿਆ ਹੈ। ਤੇ ਸੋਮ ਸਹੋਤਾ, ਪੋਸੂ ਦੇ ਐਂਕਰ, YouTube channel ਚਲਾਉਣ ਵਾਲੇ, ਉਹਨਾਂ ਨੇ ਵੀ ਆਪਣੀ ਨੇਕ ਕਮਾਈ ਦੇ ਵਿੱਚੋਂ ਆਪਣੀ ਕਸ਼ਮਤਾ ਦੇ ਮੁਤਾਬਕ 500 ਰੁਪਈਆ ਜਿਹੜਾ ਹੈ ਇਸ ਯੱਗ ਦੇ ਵਿੱਚ ਯੋਗਦਾਨ ਪਾਇਆ ਹੈ। ਸੋ ਜੱਸਲ ਸਾਹਿਬ ਨੇ ਮੈਸੇਜ ਦੇ ਵਿੱਚ ਉਹਨਾਂ ਸਾਰੀਆਂ ਰੂਹਾਂ ਦਾ, ਸਾਰੇ ਦੋਸਤਾਂ ਦਾ ਧੰਨਵਾਦ ਕੀਤਾ ਹੈ, ਕਿਉਂਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਵਿਚਾਰਧਾਰਾ ਹੈ ਉਹ ਘਰ ਘਰ ਤੱਕ ਪਹੁੰਚੇ, ਲੋਕ ਧੜਾਧੜ ਇਸ ਨਾਲ ਜੁੜ ਵੀ ਰਹੇ ਨੇ। ਇਹ ਪਿਆਰ ਸਤਿਕਾਰ ਸਾਰਾ ਹੀ ਸਾਨੂੰ ਪ੍ਰੈਕਟੀਕਲੀ ਦੇਖਣ ਨੂੰ ਮਿਲਿਆ ਜਦੋਂ 1815 ਗਜ਼ ਜ਼ਮੀਨ ਦੀ ਰਜਿਸਟਰੀ ਕਰਵਾਉਣੀ ਸੀ ਤਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਮਨੁੱਖਤਾ ਦੀ ਭਲਾਈ ਵਾਸਤੇ ਤੁਸੀਂ ਇੱਕ ਇੱਕ ਕਦਮ ਔਰ ਜੋ ਵੀ ਤੁਹਾਡੇ ਕੋਲ ਸਰਦਾ ਸਰਦਾ ਸੀਗਾ ਉਹ ਤੁਸੀਂ ਇਸ ਯੱਗ ਦੇ ਵਿੱਚ ਯੋਗਦਾਨ ਪਾਇਆ। ਅਸੀਂ ਫਿਰ ਕਹਿੰਦੇ ਆ ਕਿ ਇਹ ਯੋਗਦਾਨ ਜਿਹੜਾ ਹੈ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਉਹ ਯਾਦ ਰੱਖਣਗੀਆਂ, ਔਰ ਜਦੋਂ ਬੋਰਡ ਦੇ ਉੱਪਰ ਤੁਹਾਡਾ ਨਾਮ ਲਿਖਿਆ ਜਾਏਗਾ ਤਾਂ ਉਸ ਵੇਲੇ ਪਤਾ ਲੱਗੇਗਾ ਉਹਨਾਂ ਲੋਕਾਂ ਨੂੰ ਜੋ ਇਸ ਯੱਗ ਦੇ ਵਿੱਚ ਆਪਣਾ ਹਿੱਸਾ ਪਾਉਣ ਤੋਂ ਕੰਧੀਂ ਕਤਰਾਉਂਦੇ ਨੇ ਜਾਂ ਪੈਰ ਪਿੱਛੇ ਖਿੱਚਦੇ ਨੇ। ਇਹ ਉਹ ਲੋਕ ਨੇ ਜਿਹੜੇ ਕਿ ਗੱਲਾਂ ਤਾਂ ਖਾਂਦੇ ਤਾਂ ਬਾਬਾ ਸਾਹਿਬ ਦਾ ਹੈ, ਕੁਰਸੀਆਂ ਦਾ ਆਨੰਦ ਬਾਬਾ ਸਾਹਿਬ ਦੀ ਬਦੌਲਤ ਮਾਣ ਰਹੇ ਨੇ, ਲੇਕਿਨ ਜੇ ਬਾਬਾ ਸਾਹਿਬ ਦੇ ਮਿਸ਼ਨ ਨੂੰ ਜਨ ਜਨ ਤੱਕ ਪਹੁੰਚਾਉਣ ਦੀ ਗੱਲ ਆਉਂਦੀ ਹੈ ਤਾਂ ਉਸ ਵੇਲੇ ਇਹ ਲੋਕ ਪੈਰ ਜਿਹੜਾ ਹੈ ਪਿੱਛੇ ਖਿੱਚ ਲੈਂਦੇ ਨੇ। ਸੋ ਜੱਸਲ ਸਾਹਿਬ ਦੀ ਇੱਕੋ ਹੀ ਸੋਚ ਹੈ ਕਿ ਅਸੀਂ ਜਿਸ ਸੋਚ ਨੂੰ ਲੈ ਕੇ ਚੱਲੇ ਹੋਏ ਆ ਉਹ ਸੋਚ ਬਰਕਰਾਰ ਰਹਿਣੀ ਚਾਹੀਦੀ ਹੈ, ਪੋਜ਼ਿਟਿਵ ਹੋਣੀ ਚਾਹੀਦੀ ਹੈ, ਜਿਸ ਦੇ ਵਿੱਚ ਕਦੇ ਵੀ ਕਿਸੇ ਦੀ ਮਤਲਬ ਕਹਿ ਸਕਦੇ ਆ ਕਿ ਨਿਰਾਦਰੀ ਨਾ ਹੋਵੇ, ਕਦੇ ਕਿਸੇ ਨੂੰ ਠੇਸ ਨਾ ਪਹੁੰਚੇ, ਕਿਉਂਕਿ ਜੱਸਲ ਸਾਹਿਬ ਦੀਆਂ ਸਪੀਚਾਂ ਦੇ ਵਿੱਚ ਆਪਾਂ ਸੁਣਦੇ ਆ ਕਿ ਕਿਸ ਤਰ੍ਹਾਂ ਉਹਨਾਂ ਨੇ Ambedkar ਊਰਜਾ ਭਵਨ ਨੂੰ ਪ੍ਰੈਕਟੀਕਲੀ ਰੂਪ ਦੇਣ ਵਾਸਤੇ ਦਿਨ ਰਾਤ ਇੱਕ ਕੀਤਾ, ਦਿਨ ਰਾਤ ਇੱਕ ਕੀਤਾ। ਔਰ ਅੱਜ Ambedkar ਊਰਜਾ ਭਵਨ ਜਿਹੜਾ ਬਣਿਆ ਹੈ ਉਹ ਸਿਰਫ ਤਾਂ ਸਿਰਫ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੀ ਬਦੌਲਤ ਬਣਿਆ ਹੋਇਆ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਸਾਰਾ ਕੁਝ ਜਿਹੜਾ ਹੈ ਪੋਸੂ ਦੀ ਗੱਡੀ ਜਿਹੜੀ ਹੈ ਔਰ ਉਹ ਗੱਡੀ ਦਿਨ ਰਾਤ ਚੱਲਦੀ ਹੈ। ਤੁਸੀਂ ਦੇਖਦੇ, ਅਸੀਂ ਵੀ ਉਹਦੇ ਵਿੱਚ ਹੋਈਦਾ ਕਿ ਟਾਈਮ ਤੋਂ 15-20 ਮਿੰਟ ਪਹਿਲਾਂ ਅਸੀਂ ਹਾਜ਼ਰ ਹੋਈਦਾ ਜਿਸ ਜਗ੍ਹਾ ਜਾ ਕੇ ਮਤਲਬ ਅਸੀਂ ਪੋਸੂ ਦੀ ਵਿਚਾਰਧਾਰਾ ਲੋਕਾਂ ਤੱਕ ਪਹੁੰਚਾਉਣੀ ਹੋਵੇ, ਡਾਕਟਰ BR Ambedkar ਸਾਹਿਬ ਦੀ ਵਿਚਾਰਧਾਰਾ ਨੂੰ ਪਹੁੰਚਾਉਣਾ ਹੋਵੇ। ਸੋ ਇੱਕ ਵਾਰ ਫਿਰ POSU-NAMA ਚੈਨਲ ਤੇ ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਤਨਾਮ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਔਰ ਕਮਲਜੀਤ ਸਿੰਘ ਜੀ ਜਲੰਧਰ ਤੋਂ ਤੁਹਾਡਾ ਵੀ, ਔਰ ਇਸ ਤੋਂ ਇਲਾਵਾ 2000 ਰੁਪਈਆ ਜੋਰਾਵਰ ਸਿੰਘ ਜੀ ਨੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਔਰ ਇਸ ਤੋਂ ਪਹਿਲਾਂ ਬਹੁਤ ਸਾਰੇ ਦਾਨੀ ਸੱਜਣਾ ਨੇ ਪਿੱਛੇ ਮਦਦ ਕੀਤੀ ਸੀ, 10,000 ਗੁਪਤ ਦਾਨ ਕੀਤਾ ਸੀ, 1100 ਰੁਪਈਆ, 2100 ਰੁਪਈਆ, ਔਰ ਜੱਸਾ ਸਿੰਘ ਜੀ ਨੇ ਭੇਜਿਆ ਸੀਗਾ, ਨਿਰਮਲ ਸਿੰਘ ਜੀ ਨੇ 2100 ਰੁਪਈਆ ਭੇਜਿਆ ਸੀ। ਔਰ ਮਾਫੀ ਚਾਹੁੰਦਾ, ਹੋਰ ਵੀ ਬਹੁਤ ਸਾਰੇ ਦੋਸਤਾਂ ਨੇ ਭੇਜੇ ਸੀਗੇ ਔਰ ਜਿਨ੍ਹਾਂ ਦਾ ਇਸ ਸਮੇਂ ਮੇਰੇ ਕੋਲ ਲਿਸਟ ਦੇ ਵਿੱਚ ਜਿਹੜਾ ਨਾਮ ਹੈ। ਸੋ ਅੰਤ ਵਿੱਚ ਇਹੀ ਕਹਿ ਸਕਦਾ ਹਾਂ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਇਹ ਜਿਹੜਾ ਤੁਸੀਂ ਯੋਗਦਾਨ ਪੋਸੂ ਦੀ ਕਾਰ ਨੂੰ ਤੁਹਾਡੇ ਤੱਕ ਪਹੁੰਚਣ ਵਾਸਤੇ ਪਾਇਆ ਹੈ, ਔਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਔਰ ਭਵਿੱਖ ਦੇ ਵਿੱਚ ਵੀ ਅਸੀਂ ਮਤਲਬ ਬਹੁਤ ਜਲਦੀ ਜਿਹੜੀ ਹੈ ਆਪ ਤੱਕ ਪਹੁੰਚ ਕਰ ਰਹੇ ਹਾਂ। ਮੀਟਿੰਗ ਦਾ ਜਿਹੜਾ ਸਿਲਸਿਲਾ ਉਹ ਵੀ ਬਸ ਸ਼ੁਰੂ ਹੋ ਜਾਏਗਾ। ਅਸੀਂ ਡੋਰ ਟੂ ਡੋਰ ਘਰਾਂ ਵਿੱਚ ਜਾ ਕੇ, ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਤੁਹਾਡੇ ਨਾਲ ਪੋਸੂ ਦੇ ਵਿਚਾਰਧਾਰਾ ਜਿਹੜੀ ਹੈ ਉਹ ਜ਼ਰੂਰ ਸ਼ੇਅਰ ਕਰਾਂਗੇ। ਸੋ ਇੱਕ ਵਾਰ ਫਿਰ ਦਾਨੀ ਸੱਜਣਾ ਦਾ ਇਸ ਹੈਲਪ ਵਾਸਤੇ ਬਹੁਤ ਬਹੁਤ ਧੰਨਵਾਦ। ਜੁੜੇ ਰਹੋ POSU-NAMA ਚੈਨਲ ਦੇ ਨਾਲ।